ਦੋ ਹਜ਼ਾਰ ਦੋ ਸੌ ਤੀਹ ਨਸ਼ੀਲੀਆਂ ਗੋਲੀਆਂ ਸਮੇਤ ਚਾਰ ਕਾਬੂ। ਫਿਲੌਰ, ਉਨੱਤੀ ਅਪ੍ਰੈਲ। ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾਨ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪ੍ਰਭਾਵਸ਼ਾਲੀ ਕਾਰਵਾਈ ਕਰਦੇ ਹੋਏ ਅੰਤਰਰਾਜੀ ਨਸ਼ਾ ਤਸਕਰੀ ਗਿਰੋਹ ਦੇ ਚਾਰ ਮੈਂਬਰ ਨੂੰ ਕਾਬੂ ਕੀਤਾ ਹੈ, ਜਿਸ ਵਿੱਚ ਗੌਰਵ ਖੋਸਲਾ ਉਰਫ ਗਿੰਨੀ ਪੁੱਤਰ ਮਦਨ ਲਾਲ ਵਾਸੀ ਸਰਾਫਾ ਬਾਜ਼ਾਰ ਅਪਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਅਤੇ ਪ੍ਰਭਜੋਤ ਸਿੰਘ ਉਰਫ ਲਾਡੀ ਪੁੱਤਰ ਰਣਜੀਤ ਸਿੰਘ ਵਾਸੀ ਲਾਤੜਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ ਇੱਕ ਸੌ ਤਿੰਨ ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਐਲਪ੍ਰੇਜ਼ਲੈਮ ਸਿਫ਼ਰ ਦਸ਼ਮਲਵ ਪੰਜ ਮਿਲੀਗ੍ਰਾਮ ਕੁੱਲ ਇੱਕ ਹਜ਼ਾਰ ਤੀਹ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਮਿਤੀ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਜੁਰਮ ਬਾਈ ਸੀ ਇਕਾਹਠ ਤੋਂ ਪਚਾਸੀ ਐਨਡੀਪੀਐਸ ਐਕਟ ਤਹਿਤ ਥਾਣਾ ਫਿਲੌਰ ਦਰਜ ਕੀਤਾ ਗਿਆ। ਜੋ ਗ੍ਰਿਫਤਾਰ ਦੋਸ਼ੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਨੂੰ ਇਹ ਗੋਲੀਆਂ ਸੁਮਿਤ ਉਰਫ ਮੰਨੂ ਪੁੱਤਰ ਮਾਗੇ ਰਾਮ ਵਾਸੀ ਸ਼ਾਹ ਤਾਰਨਪੁਰ, ਥਾਣਾ ਦੇਨਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਗੈਰ ਸਟੇਟ ਯੂ ਪੀ ਤੋਂ ਸਸਤੇ ਭਾਅ ਲਿਆ ਕੇ ਉਹਨਾਂ ਨੂੰ ਸਪਲਾਈ ਦਿੰਦਾ ਸੀ, ਕਿਉਂਕਿ ਸੁਮਿਤ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦਾ ਕੇਸ ਥਾਣਾ ਫਿਲੌਰ ਦਰਜ ਹੈ, ਜਿਸ ਦੀ ਤਰੀਕ ਪੇਸ਼ੀ ਪਰ ਜਲੰਧਰ ਕੋਰਟ ਆਉਣ ਵੇਲੇ ਉਹ ਨਸ਼ੀਲੀਆਂ ਗੋਲੀਆਂ ਆਪਣੇ ਨਾਲ ਲੈ ਆਉਂਦਾ ਸੀ ਅਤੇ ਸਪਲਾਈ ਦੇਣ ਉਪਰੰਤ ਉਹ ਸੁਮਿਤ ਨੂੰ ਆਨਲਾਈਨ ਪੈਸੇ ਪੇ ਕਰ ਦਿੰਦੇ ਸੀ। ਜੋ ਇਸ ਤੋਂ ਬਾਅਦ ਮੁਕੱਦਮਾ ਵਿੱਚ ਸੁਮਿਤ ਉਰਫ ਮੰਨੂ ਪੁੱਤਰ ਮਾਗੇ ਰਾਮ ਵਾਸੀ ਸ਼ਾਹ ਤਾਰਨਪੁਰ, ਥਾਣਾ ਦੇਨਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਅਤੇ ਸ਼ੋਇਬ ਪੁੱਤਰ ਮਿਹਰਬਾਨ ਵਾਸੀ ਹਾਸਿਮਪੁਰ, ਥਾਣਾ ਦੇਨਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ ਇੱਕ ਸੌ ਵੀਹ ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਐਲਪ੍ਰੇਜ਼ਲੈਮ ਸਿਫ਼ਰ ਦਸ਼ਮਲਵ ਪੰਜ ਮਿਲੀਗ੍ਰਾਮ ਕੁੱਲ ਬਾਰਾਂ ਸੌ ਬਰਾਮਦ ਕੀਤੀਆਂ ਗਈਆਂ ਹਨ। ਮੁਕੱਦਮਾ ਵਿੱਚ ਧਾਰਾ ਉਨੱਤੀ ਬਟਾ ਸਤਾਈ ਏ ਐਨਡੀਪੀਐਸ ਐਕਟ ਦਾ ਵਾਧਾ ਕੀਤਾ ਗਿਆ ਹੈ। ਜੋ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਸ਼ੋਇਬ ਆਪਣੇ ਵਾਕਿਫਕਾਰ ਬੱਸ ਕੰਡਕਟਰ ਰਵੀ ਕੁਮਾਰ ਰਾਹੀਂ ਨਸ਼ਾ ਦੀ ਸਪਲਾਈ ਫਿਲੌਰ ਭੇਜਦਾ ਸੀ, ਜਿੱਥੇ ਸੁਰਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਰਾਮਗੜ੍ਹ ਫਿਲੌਰ ਤੋਂ ਨਸ਼ੇ ਦੀ ਸਪਲਾਈ ਲੈ ਲੈਂਦਾ ਸੀ ਅਤੇ ਅੱਗੇ ਗੌਰਵ ਖੋਸਲਾ ਅਤੇ ਪ੍ਰਭਜੋਤ ਉਰਫ ਲਾਡੀ ਨੂੰ ਦਿੰਦਾ ਸੀ। ਜੋ ਗੌਰਵ ਅਤੇ ਪ੍ਰਭਜੋਤ ਨਸ਼ਾ ਵੇਚਣ ਉਪਰੰਤ ਸੁਰਜੀਤ ਸਿੰਘ ਨੂੰ ਨਕਦ ਪੈਸੇ ਦਿੰਦੇ ਸੀ ਅਤੇ ਸੁਰਜੀਤ ਸਿੰਘ ਆਪਣਾ ਕਮਿਸ਼ਨ ਕੱਟ ਕੇ ਬਾਕੀ ਪੈਸੇ ਸੁਮਿਤ ਉਰਫ ਮੰਨੂ ਨੂੰ ਟਰਾਂਸਫਰ ਕਰ ਦਿੱਤੇ ਸੀ ਅਤੇ ਸੁਮਿਤ ਉਰਫ ਮੰਨੂ ਅੱਗੇ ਇਹ ਪੈਸੇ ਮੁੱਖ ਦੋਸ਼ੀ ਸ਼ੋਇਬ ਦੇ ਖਾਤੇ ਵਿੱਚ ਟਰਾਂਸਫਰ ਕਰ ਦਿੰਦਾ ਸੀ। ਜੋ ਇਹਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅ, ਮਾਨਯੋਗ ਐਸਐਸਪੀ ਸਾਹਿਬ ਅ, ਸਰਦਾਰ ਹਰਵਿੰਦਰ ਸਿੰਘ ਵਿਰਕ, ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਸੀ। ਇਸ ਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਤੇ ਉਹਦੀ ਉਸ ਦੀ ਪਾਰਟੀ ਵੱਲੋਂ ਇੰਟਰਸਟੇਟ ਜਿਹੜਾ ਸੀ ਨਸ਼ਿਆਂ ਦੇ ਤਸਕਰੀ ਦਾ ਗੈਂਗ ਆ, ਉਹਨੂੰ ਜਿਹੜਾ ਬਸਟ ਕੀਤਾ। ਇਸ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਦਰਜ ਕੀਤੀ ਗਈ ਹੈ। ਦੋ ਦੋਸ਼ੀ ਜਿਹੜੇ ਸੀ ਕੰਸਰਨਡ ਅਪਰੇ ਤੋਂ ਤੇ ਲਾਂਦੜਾ ਤੋਂ, ਦੋਨੋਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ। ਉਸ ਤੋਂ ਬਾਅਦ ਆ ਜਿਹੜੀ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ। ਬੈਕਵਰਡ ਲਿੰਕਸ ਦੇ ਵਿੱਚ ਇੱਕ ਸ਼ੋਭ ਨਾਂ ਦਾ ਅਹ, ਤੇ ਵਿਅਕਤੀ ਜਿਹੜਾ ਸੀ ਉਹ ਨਾਮਜ਼ਦ ਹੋਇਆ, ਜੋ ਕਿ ਸਹਾਰਨਪੁਰ ਸਾਈਡ ਨੂੰ ਬਿਲੋਂਗ ਕਰਦੇ ਸਨ।
ਹੂੰ
ਇਹਨਾਂ ਦੇ ਨਾਲ ਇੱਕ ਸੁਮਿਤ ਅਹ, ਲੜਕਾ ਸੀ, ਉਹ ਵੀ ਉਸ ਉਹਨੂੰ ਬਿਲੋਂਗ ਕਰਦਾ ਸੀ ਉਸ ਸਾਈਡ ਨੂੰ। ਤੇ ਇਹਨਾਂ ਦੋਨਾਂ ਪਾਸੋਂ ਅਸੀਂ ਜਿਹੜੀਆਂ ਨੇ ਤੇ ਪਹਿਲੇ ਦੋ ਤੇ ਦੂਸਰੇ ਦੋਨਾਂ ਕੋਲੋਂ ਬਾਈ ਸੌ ਤੀਹ ਟੇਬਲੇਟ ਜਿਹੜੀਆਂ ਅਲਪਰਾਜ਼ੋਲਮ, ਜਿਹੜੀ ਕਿ ਕਮਰਸ਼ੀਅਲ ਰਿਕਵਰੀ ਹੈਗੀ ਆ, ਉਹ ਅਸੀਂ ਰਿਕਵਰ ਕੀਤੀ ਹੈਗੀ ਆ।
ਹੂੰ
ਤੇ ਦੋਸ਼ੀ ਜਿਹੜੇ ਨੇ ਉਹ ਇਸ ਇਸ ਸਮੇਂ ਰਿਮਾਂਡ ਦੇ ਵਿੱਚ ਨੇ ਸਾਡੇ ਕੋਲ। ਹੋਰ ਕੋਸ਼ਿਸ਼ ਕੀਤੀ ਜਾਵੇਗੀ ਤੇ ਜੋ ਵੀ ਇਹ- ਇਹਦੇ ਸ- ਸਾਹਮਣੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ, ਜਿਹੜੇ ਕਿ ਇੱਥੇ ਵੇਚਦੇ ਕੌਣ ਕੌਣ ਸਨ, ਉਹਨਾਂ ਬਾਰੇ ਵੀ ਕਲੀਅਰ ਕੀਤਾ ਜਾਵੇਗਾ।
ਕੀ ਲੱਗਦਾ, ਕੀਮਤ ਕਿੰਨੀ ਕੁ ਲੱਗਦੀ ਇਹਨਾਂ ਦੀ ਗੋਲੀਆਂ ਦੀ?
ਇਹ ਕਾਫੀ ਕੀਮਤ ਆ ਜੀ। ਕਮਰਸ਼ੀਅਲ ਦੇ ਤੌਰ ਦੇ ਉੱਤੇ ਜਿਹੜੀ ਇਹ ਜਿਹੜੀ ਪੰਜ ਸੌ ਗੋਲੀ ਆ, ਉਹ ਤੋਂ ਉੱਪਰ ਜਿਹੜੀ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ।
ਹੂੰ
ਤੇ ਅਸੀਂ ਬਾਈ ਸੌ ਤੀਹ ਗੋਲੀਆਂ ਫੜੀਆਂ ਨੇ। ਇੱਥੇ ਮੈਂ ਇੱਕ ਵਰਣਨਯੋਗ ਗੱਲ ਹੋਰ ਦੱਸਣੀ ਚਾਹੁੰਦਾ ਹੈਗਾ ਵੀ ਇੱਥੇ ਇੱਕ ਦੋਸ਼ੀ ਹੈਗਾ ਜਿਹੜਾ ਕਿ ਬਿਲੋਂਗ ਕਰਦਾ ਆਪਣੇ ਨੰਗਲ ਪਿੰਡ ਨੂੰ। ਇਹ ਮੇਨ ਦੋਸ਼ੀ ਹੈਗਾ। ਇਹਦਾ ਅਜੇ ਨਾਂ ਮੈਂ ਮੋਟੇ ਤੌਰ ਤੇ ਨਹੀਂ ਦੱਸਣਾ ਚਾਹੁੰਦਾ, ਪਰ ਇਹ ਮੇਨ ਜਿਹੜਾ ਇੱਥੇ ਦਾ ਕਲਪਰੇਟ ਹੈਗਾ, ਇਹਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਹੋ?
ਇਹ ਕਰੀਬ ਦੋ ਢਾਈ ਸਾਲ ਤੋਂ ਇਹ ਕੰਮ ਕਰ ਰਹੇ ਸੀ।
ਕਿੰਨੇ ਮੁਕੱਦਮੇ ਇਹਨਾਂ ਤੇ ਪਹਿਲੇ ਆਲਰੇਡੀ?
ਇਹਨਾਂ ਤੇ ਆਲਰੇਡੀ ਜਿਹੜੇ ਆ ਦੋ ਮੁਕੱਦਮੇ ਦਰਜ ਹੈਗੇ ਨੇ ਤੇ ਇਹ- ਇਹਦੀ ਇਹਨਾਂ ਦਾ ਇਹਨਾਂ ਤੇ ਇੱਕ ਸੌ ਗਿਆਰਾਂ ਬੀਐਨਐਸ ਵਿੱਚ ਅਸੀਂ ਵਾਧਾ ਕਰਾਂਗੇ ਤੇ ਇਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਅਹ, ਰਹੇਗੀ, ਉਹ 'ਚ ਮਿਨੀਮਮ ਜਿਹੜੀ ਕੈਦ ਹੈਗੀ ਉਹ ਦਸ ਸਾਲ ਦੀ।
ਹੂੰ ਹੂੰ। ਇਹਨਾਂ ਦੇ ਸਾਥੀ ਕਿੰਨੇ? ਅਸੀਂ ਹੋਰ ਵੀ ਇਹਨਾਂ ਦੇ ਭਾਲ ਕਰ ਰਹੇ ਹਾਂ, ਉਹਨਾਂ ਦੀ ਤਫਤੀਸ਼?
ਇਹਨਾਂ 'ਚ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਦੋ ਦੋਸ਼ੀ ਹੋਰ ਨੇ ਜਿਨ੍ਹਾਂ ਦੀ ਅਸੀਂ ਭਾਲ ਜਾਰੀ ਹੈਗੀ ਆ। ਉਹਨਾਂ 'ਚ ਇੱਕ ਮੇਨ ਦੋਸ਼ੀ ਹੈਗਾ, ਉਹਨੂੰ ਅਸੀਂ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੋਈ ਵਹੀਕਲ ਇਹਨਾਂ ਤੋਂ ਬਰਾਮਦ ਕੀਤਾ?
ਵਾਹੀਕਲ ਹਜੇ ਇਹਨਾਂ ਕੋਲੋਂ ਇਹ ਜਿਹੜੀ ਟਰਾਂਸਪੋਰਟੇਸ਼ਨ ਸੀ, ਇਹ ਬਾਈ ਬੱਸ ਹੀ ਆਉਂਦੇ ਸਨ, ਉੱਥੋਂ ਜਿਹੜੀ ਟ੍ਰੇਨ ਇਹਨਾਂ ਦੀ ਚੱਲਦੀ ਸੀ।
ਹੂੰ।
ਤੇ ਜਿਹੜਾ ਬੱਸ ਦੇ ਕੰਡਕਟਰ ਜਾਂ ਡਰਾਈਵਰ ਦਾ ਕੋਈ ਰੋਲ ਹੋਇਆ, ਉਹ ਵੀ ਵੈਰੀਫਾਈ ਕਰ ਰਹੇ ਹਾਂ।
ਕੀ ਲੱਗਦਾ, ਸੂਚਨਾ ਦੌਰਾਨ ਹੈ ਕਿ ਤੁਹਾਡੀ ਇਨਫੋਰਮੇਸ਼ਨ ਵੱਖਰੀ ਸੀ? ਕੀ ਲੱਗਦਾ ਸੀ ਇਹਨਾਂ ਨੂੰ ਫੜਨੇ ਤੋਂ ਬਾਅਦ?
ਇਹਦੇ ਸੂਤਰਾਂ ਦੇ ਆਧਾਰ ਤੇ ਹੀ ਜਿਹੜੀ ਇਨਫੋਰਮੇਸ਼ਨ ਸੀ ਉਹਨੂੰ ਅੱਗੇ ਡਿਵੈਲਪ ਕਰਕੇ ਤੇ ਫਿਰ ਨਾਕਾਬੰਦੀ ਦੌਰਾਨ ਇਹਨੂੰ ਜਿਹੜਾ ਸੀ ਉਹ ਅਰੈਸਟ ਕੀਤਾ ਗਿਆ।